ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦੇ ਤੇ ਸਕਰੀਨਸ਼ਾਟ ਭੇਜਣਾ ਹੈ। ਉਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਤੁਹਾਡੇ ਵਾਸਤੇ ਅਸੀਂ ਸੂਟ ਵੀ ਲੈ ਕੇ ਆਏ ਹਾਂ ਔਰ ਸੋਹਣੇ ਸੋਹਣੇ ਟਾਵਲ ਵੀ ਲੈ ਕੇ ਆਏ ਹਾਂ, ਕਿਉਂਕਿ ਜਦੋਂ ਵੀ ਅਸੀਂ ਟਾਵਲ ਲੈ ਕੇ ਆਉਣੇ ਆ, ਉਹ ਫੇਰ ਘੱਟ ਰਹਿ ਜਾਂਦੇ ਸੀ ਤੇ ਭੈਣਾਂ ਦੀ ਡਿਮਾਂਡ ਪੂਰੀ ਹੀ ਨਹੀਂ ਹੋ ਰਹੀ ਸੀ। ਅੱਜ ਖੁੱਲੇ ਜਿਹੇ ਲੈ ਆਉਂਦੇ ਕਾਫੀ ਸਾਰੇ। ਤੇ ਲਓ ਜੀ, ਸੂਟ ਦੇਖੋ, ਸੂਟ ਸਾਰੇ ਕਾਟਨ ਦੇ ਵਿੱਚ ਰਹਿਣਗੇ ਤੇ ਪ੍ਰਾਈਸ ਡਿਫਰੈਂਟ ਡਿਫਰੈਂਟ ਰਹੂਗੀ। ਲਓ ਜੀ, ਪਹਿਲਾ ਸੂਟ ਦੇਖੋ ਤੁਸੀਂ, ਇੰਨਾ ਕੁ ਪਿਆਰਾ ਕੱਪੜਾ ਹੈਗਾ ਇਹ, ਕਾਟਨ ਇੰਨੀ ਸੋਹਣੀ ਹੈ, ਸੀ ਥਰੂ ਬਿਲਕੁਲ ਨਹੀਂ। ਪਹਿਲਾਂ ਬੀਬੀ ਇੱਧਰ ਦਿਖਾ ਦੇ, ਮੇਰਾ ਹੱਥ ਨੀਚੇ ਹੈ, ਬਿਲਕੁਲ ਸੀ ਥਰੂ ਨਹੀਂ ਹੈਗਾ। ਐਦਾਂ ਹੀ ਪਾਉਣਾ ਤੁਸੀਂ, ਬਿਨਾਂ ਲਾਈਨਿੰਗ ਤੋਂ, ਬਿਨਾਂ ਅੰਡਰ ਸ਼ਰਟ ਤੋਂ, ਜਿਵੇਂ ਮਰਜ਼ੀ ਪਾਇਓ, ਠੀਕ ਹੈ। ਭੈਣਾਂ ਲਾਈਨਿੰਗ ਲਾਉਣ ਤੋਂ ਭੱਜਦੀਆਂ ਨੇ, ਸੋ ਲਾਈਨਿੰਗ ਲਾਉਣ ਦੀ ਤੁਹਾਨੂੰ ਬਿਲਕੁਲ ਲੋੜ ਨਹੀਂ ਪੈਣੀ ਹੈਗੀ। ਲੈਂਥ ਨਾਪ ਦਿੰਨੇ ਆਪਾਂ ਕਿੰਨੀ ਹੋਊਗੀ ਇਹਦੀ।
ਇੱਧਰ ਮੈਂ ਤਾਂ 47।
47।
47।
ਠੀਕ ਹੈ ਜੀ, 47 ਲੈਂਥ ਹੈ।
ਇਹਦਾ ਕੋਈ ਫਿਕਰ ਨਹੀਂ।
ਹਾਂ, ਇਹਦਾ ਕੋਈ ਫਿਕਰ ਨਹੀਂ ਹੈਗਾ। ਤੇ ਇਹ ਹੈਗੀ ਹੈ ਜਿਹੜੀ ਪੱਟੀ, ਇਹ ਵਰਕ ਦੀ ਪੱਟੀ ਹੈ। ਹਾਂ, ਵਰਕ ਹੋਇਆ ਹੋਇਆ ਜੀ ਇਹਦੇ ਤੇ। ਤੇ ਇਹ ਜਦੋਂ ਤੁਸੀਂ ਨੈਕ ਬਣਾਓਗੇ ਨਾ ਉੱਪਰੋਂ, ਇਹ ਪੱਟੀ ਥੋੜੀ ਕੱਟੂਗੀ। ਇਹ ਕਾਫੀ ਲੰਬੀ ਪੱਟੀ ਬਣੀ ਹੋਈ ਆ। ਪੱਟੀ ਮੈਂ ਨਾਪ ਦਿੰਨੀ ਆ ਕਿੰਨੀ ਬਣੀ ਹੋਈ ਆ। ਪੱਟੀ ਹੈਗੀ ਹੈ ਜੀ 13.5, 14 ਇੰਚ, ਠੀਕ ਹੈ ਜੀ। ਤੇ ਉੱਪਰੋਂ ਜਿਹੜਾ ਛੱਡਿਆ ਹੋਇਆ ਉਹ 2 ਇੰਚ ਹੈ। ਉਸ ਤੋਂ ਬਾਅਦ ਤੁਸੀਂ 6 ਇੰਚ, 6.5 ਇੰਚ ਤੱਕ ਕਟਾਈ ਕਰੋਗੇ, 6 ਇੰਚ ਤੱਕ ਕਰਨਗੇ ਤਾਂ 6.5 ਬਚ ਜੂਗਾ। ਤਾਂ ਉਸ ਤੋਂ ਬਾਅਦ ਵੀ ਤੁਹਾਨੂੰ 8-9 ਇੰਚ ਜਿਹੜੀ ਪੱਟੀ ਹੈਗੀ ਆ ਉਹ ਮਿਲ ਜੂਗੀ, ਠੀਕ ਹੈ। 9, 9.25, 9.5 ਇੰਚ ਪੱਟੀ ਹੈ ਜਿਹੜੀ ਉਹ ਬਚ ਜੂਗੀ। ਲਓ ਜੀ, ਕਲੀਅਰ ਹੋ ਗਿਆ ਹੁਣ ਸਾਰਾ ਕੁਝ। ਤੇ ਫਰੰਟ ਦੇ ਉੱਪਰ ਹੁਣ ਤੁਹਾਨੂੰ ਮਿਲੂਗਾ ਜੀ ਵਰਕ, ਸਿੱਪੀ ਵਰਕ। ਥੋੜਾ ਜਿਹਾ ਫੈਂਸੀ ਜਿਹਾ ਲੁੱਕ ਦਿੱਤੀ ਹੋਈ ਹੈ ਇਹਨੂੰ, ਕਾਫੀ ਵਧੀਆ ਲੱਗਦਾ। ਇਹ ਪੱਤੇ ਜਿਹੇ ਬਣੇ ਹੋਏ ਨੇ ਇਹਦੇ ਤੇ ਸਿੱਪੀ ਵਰਕ ਦੇ, ਠੀਕ ਹੈ ਜੀ। ਫਰੰਟ ਫਰੰਟ ਤੇ ਬਣੇ ਹੋਏ ਨੇ ਔਰ ਬੈਕ ਸਾਈਡ ਤੇ ਇਦਾਂ ਦਾ ਪ੍ਰਿੰਟ ਹੈ। ਤੇ 2.5 ਮੀਟਰ ਦੀ ਮਿਲੂਗੀ ਜੀ ਤੁਹਾਨੂੰ ਸਲਵਾਰ। ਕਲਰ ਬਹੁਤ ਜ਼ਿਆਦਾ ਸੋਹਣਾ ਸੂਟ ਦਾ, ਬਹੁਤ ਪਿਆਰਾ ਕਲਰ ਹੈ ਤੇ ਕਾਟਨ ਪੂਰੀ ਵਧੀਆ ਹੈ। ਤੇ ਦੁਪੱਟਾ ਜਿਹੜਾ ਉਹ ਤਾਂ ਐ ਗੰਢੇ ਦੀ ਪੱਤ ਵਰਗਾ। ਆ ਲਓ, ਚੌੜਾਈ ਬਹੁਤ ਜ਼ਿਆਦਾ ਦੁਪੱਟੇ ਦੀ। ਮੈਂ ਪੁੱਠਾ ਦਿਖਾਤਾ ਮੈਨੂੰ ਲੱਗਦਾ ਤੁਹਾਨੂੰ ਕਿ ਸਿੱਧਾ, ਇੱਕੋ ਜਿਹੇ ਲੱਗਦੇ ਸਿੱਧ ਪੁੱਠ ਜੀ ਮੈਨੂੰ ਇਹਦੀ। ਲਓ ਜੀ, ਦੁਪੱਟੇ ਦੀ ਚੌੜਾਈ ਬਹੁਤ ਜ਼ਿਆਦਾ ਹੈ।
ਲੜ ਤੋਂ ਪਤਾ ਲੱਗ ਜੂ ਪੁੱਠਾ ਸਿੱਧਾ।
ਨਹੀਂ, ਪਤਾ ਨਹੀਂ ਲੱਗਦਾ, ਇੱਕੋ ਜਿਹੀ ਲੱਗਦੀ। ਤੇ ਲੈਂਥ ਹੈਗੀ 2.25, ਠੀਕ ਹੈ। ਚੌੜਾਈ ਬਹੁਤ ਹੈ, ਕਾਟਨ ਦੇ ਦੁਪੱਟੇ ਇੰਨੇ ਕੀ ਹੁੰਦੇ ਨੇ ਔਰ ਬਹੁਤ ਪਿਆਰੀ ਕਾਟਨ ਹੈ। ਆਹ ਲਓ, ਨੇੜੇ ਕਰਕੇ ਦਿਖਾਵੇ ਵੀ, ਬੜੀ ਪਿਆਰੀ ਜੀ ਕਾਟਨ ਹੈਗੀ ਹੈ, ਪਤਲੀ ਪਤਲੀ ਜਮੇ।
ਦੂਰਾ ਕਰਕੇ।
ਦੂਰੇ ਦੀ ਲੋੜ ਹੀ ਨਹੀਂ, ਕਹਿ ਰਹੇ ਠੀਕ ਹੈ।
ਹਾਂ।
ਇਹ ਕਿਹੜਾ ਮੁੰਬਰ ਦਾ ਦੁਪੱਟਾ ਹੈ, ਤਾਂ ਇਦਾਂ ਹੀ ਠੀਕ ਹੈ। ਲਓ ਜੀ।
ਹੁਣ ਗੂੜਾ ਦੀ।
ਬਹੁਤ ਸੋਹਣਾ ਸੂਟ ਹੈ। ਨੈਕਸਟ ਦੇਖੋ, ਉਹਦੇ ਚ ਕਲਰ ਹੈ ਇੱਕ, ਇਹ ਵਾਲਾ ਤੁਹਾਨੂੰ ਪਿੰਕ ਕਲਰ ਮਿਲ ਜੂ। ਦੋ ਕਲਰ ਨੇ, ਦੋਨੇ ਹੀ ਬਹੁਤ ਜ਼ਿਆਦਾ ਸੋਹਣੇ ਨੇ ਜੀ।
ਕੱਲਾ ਕਲਰ ਦੋਵੇਂ ਸੋਹਣੇ ਆ।
ਬਹੁਤ ਜ਼ਿਆਦਾ ਸੋਹਣੇ ਨੇ ਕਲਰ। ਇਸ ਤਰ੍ਹਾਂ ਕਰਕੇ ਹੈ। ਲੈਂਥ ਉਨੀ ਹੀ ਮਿਲ ਜੂਗੀ 46.5, 47 ਤੱਕ। ਪੱਟੀ ਵਰਕ ਵਾਲੀ ਹੈ, ਬੜੀ ਪਿਆਰੀ ਆ। ਦੇਖੋ ਇਹਦੇ ਤੇ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਵਾ ਪੱਟੀ ਤੇ, ਬਹੁਤ ਪਿਆਰਾ ਵਰਕ ਹੋਇਆ। ਔਰ ਸਾਰੇ ਦੇ ਵਿੱਚ ਫੇਰ ਤੁਹਾਨੂੰ ਇਦਾਂ ਸਿੱਪੀ ਵਰਕ ਫਰੰਟ ਫਰੰਟ ਤੇ ਮਿਲੂਗਾ। ਬਹੁਤ ਪਿਆਰਾ ਲੱਗਦਾ ਇਹਦੇ ਨਾਲ, ਸੋਹਣੀ ਜਿਹੀ ਲੁੱਕ ਆਉਂਦੀ ਹੈ ਸੂਟ ਦੀ। ਕਾਟਨ ਪੂਰੀ ਐਨ A class ਤੁਹਾਡੇ ਕੋਲ ਆਊਗੀ।
ਕਲਰ ਸਹੀ, ਕਲਰ ਸਹੀ ਆ।
ਤੇ ਇਹ ਹੈਗਾ ਜੀ ਇਹਦਾ 2.5 ਮੀਟਰ ਦੀ ਸਲਵਾਰ, ਤੇ ਕੋਈ ਤੁਹਾਨੂੰ ਇਹਦੇ ਨੀਚੇ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈ, ਆਰਾਮ ਨਾਲ ਪਾ ਲਓਗੇ ਤੁਸੀਂ ਇਦਾਂ ਹੀ, ਠੀਕ ਹੈ, ਕੁਛ ਨਹੀਂ ਹੁੰਦਾ ਇਹਦੇ ਨਾਲ। ਤੇ ਸੌਫਟ ਵਾਲੀ ਕਾਟਨ ਹੈ, ਬਿਲਕੁਲ ਆਕੜੀ ਵਾਲੀ ਕਾਟਨ ਨਹੀਂ ਹੈਗੀ, ਸੌਫਟ ਵਾਲੀ ਹੈ। ਤੇ 2.25 ਮੀਟਰ ਦੁਪੱਟਾ ਮਿਲੂਗਾ। ਦੁਪੱਟਾ ਮੈਂ ਤੁਹਾਨੂੰ ਡਬਲ ਹੀ ਦਿਖਾ ਦਿੰਨੀ ਹੈ ਇਦਾਂ। ਲਓ, ਪੂਰਾ ਵਧੀਆ ਸੂਟ ਆਊਗਾ ਜੀ ਤੁਹਾਡੇ ਕੋਲੇ, ਚੌੜਾਈ ਪੂਰੀ ਹੈ ਦੁਪੱਟੇ ਦੀ, 2.25 ਮੀਟਰ ਦੁਪੱਟਾ ਹੈ। ਚਾਹੇ ਘਰੇ ਪਾਓ ਚਾਹੇ ਬਾਹਰ ਅੰਦਰ ਪਾਓ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ। ਲਓ ਜੀ ਅਗਲਾ ਦੇਖੋ, ਕਾਫੀ ਸੋਹਣਾ ਸੂਟ ਹੈ ਇਹ ਵੀ, ਬਿਲਕੁਲ ਕਾਟਨ ਦੇ ਵਿੱਚ ਸੂਟ ਹੈ, ਬਿਲਕੁਲ ਪਿਓਰ ਕਾਟਨ। ਆ ਲਓ, ਲਓ ਜੀ, ਪੂਰਾ ਵਧੀਆ ਸੂਟ ਹੈ, ਕੋਈ ਸੀ ਥਰੂ ਨਹੀਂ, ਬਿਨਾ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ, ਬਿਨਾ ਅੰਡਰ ਸ਼ਰਟ ਤੋਂ, ਮਾੜਾ ਮੋਟਾ ਹੋਊਗਾ, ਕੁਝ ਖਾਸ ਹੈ ਨਹੀਂਗਾ ਜੀ। ਇਹ ਇਦਾਂ ਹੀ ਚੱਲਦੇ ਨੇ ਜਿਵੇਂ ਮਤਲਬ ਲੇਡੀਜ਼ ਇਦਾਂ ਪਾ ਲੈਂਦੀਆਂ ਨੇ ਉਸ ਤਰ੍ਹਾਂ।
ਵੇਖਣ ਚ ਐਂ ਜਿਵੇਂ ਕਢਾਈ ਹੋਈ ਹੁੰਦੀ।
ਤੇ ਆਹ ਹੈਗਾ ਜਿਹੜਾ ਇਹਦੇ ਉੱਪਰ ਨਾ ਵਰਕ ਹੋਇਆ ਹੋਇਆ, ਆਹ ਜਿਹੜਾ ਫਲਾਵਰ ਹੈ ਨਾ, ਇਹਦੇ ਤੇ ਤੁਹਾਨੂੰ ਜਰੀ ਵਰਕ ਵੀ ਮਿਲੂਗਾ, ਆਊਟਲਾਈਨ ਦਿੱਤੀ ਹੋਈ ਹੈ, ਪਲੱਸ ਸਰਵੋਸਕੀ ਵੀ ਲੱਗੀ ਹੋਈ ਹੈ, ਠੀਕ ਹੈ। ਤੇ ਬਾਕੀ ਸਾਰਾ ਪ੍ਰਿੰਟ ਹੈ, ਆਹ ਨੈਕ ਦੇ ਉੱਪਰ ਵੀ ਆਹ ਸਾਰਾ ਪ੍ਰਿੰਟ ਹੈ, ਠੀਕ ਹੈ ਜੀ। ਔਰ ਘੇਰਾ ਦੇਖ ਲਓ, ਬਾਰਡਰ ਦੇ ਉੱਪਰ ਸਾਰੇ ਤੁਹਾਨੂੰ ਫੇਰ ਜਰੀ ਦਾ ਵਰਕ ਮਿਲੂਗਾ, ਬਰੀਕ ਬਰੀਕ ਜਿਹਾ, ਬੜਾ ਹੀ ਪਿਆਰਾ ਜਿਹਾ ਵਰਕ ਹੈ ਸਾਰੇ, ਬੜਾ ਸੋਹਣਾ ਸੂਟ ਹੈ। ਮੈਂ ਤੁਹਾਨੂੰ ਇਹਦਾ ਘੇਰਾ ਦੱਸ ਦਿੰਨੀ ਆ ਨਾਪ ਕੇ। ਘੇਰਾ ਬਹੁਤ ਆ ਜੀ, 28 ਤੱਕ ਘੇਰਾ ਹੈ। ਤੇ ਲੈਂਥ ਵੀ ਦੱਸ ਦਿੰਦੀ। ਲੈਂਥ ਨਾ ਉੱਪਰੋਂ ਇੱਥੋਂ ਸ਼ੁਰੂ ਕਰਦੀ ਆ ਮੈਂ, ਜਿੱਥੋਂ ਪੱਟੀ ਸ਼ੁਰੂ ਹੁੰਦੀ ਹੈ। ਲਓ ਜੀ, ਲੈਂਥ ਹੈਗੀ 46,
ਅੱਛਾ।
ਠੀਕ ਹੈ ਜੀ। ਤੇ ਆਹ ਹੈਗੀ ਹੈ ਜੀ ਇਹਦੀ ਬਾਜੂ, ਬਾਜੂ ਦਾ ਪ੍ਰਿੰਟ ਇਹ ਵਾਲਾ, ਆਹ ਵਾਲਾ ਪ੍ਰਿੰਟ ਤੁਹਾਨੂੰ ਬਾਜੂ ਤੇ ਮਿਲੂਗਾ, ਠੀਕ ਹੈ। ਤੇ ਬੈਕ ਸਾਈਡ ਦੇਖ ਲਓ, ਆਹ ਲਓ, ਉਹੀ ਪ੍ਰਿੰਟ, ਬਸ ਵਰਕ ਨਹੀਂ ਹੈਗਾ, ਬਾਕੀ ਉਹੀ ਪ੍ਰਿੰਟ ਹੈ ਸਾਰਾ, ਜਿੱਦਾਂ ਤੁਸੀਂ ਫਰੰਟ ਤੇ ਦੇਖੋ।
ਉਵੇਂ ਹੀ। ਹਾਂ।
ਕਾਫੀ ਸੋਹਣਾ ਸੂਟ ਹੈ ਜੀ, ਆਫ ਵਾਈਟ ਜਿਹਾ ਕਲਰ ਹੈਗਾ, ਕਰੀਮ ਜਿਹਾ। ਤੇ ਸਲਵਾਰ ਮਿਲੂਗੀ ਤੁਹਾਨੂੰ 2.5 ਮੀਟਰ, ਕਾਟਨ ਮਸਲੀਨ ਦੀ ਸਲਵਾਰ ਹੋਊਗੀ, ਰੈੱਡ ਨਹੀਂ ਹੈਗੀ, ਰੈੱਡਿਸ਼ ਮਹਿਰੂਨ ਹੈ।
ਘੱਟ ਥੋੜ੍ਹਾ ਜਿਹਾ।
ਹਾਂ, 2.5 ਤੋਂ ਜ਼ਿਆਦਾ ਤੇ 3 ਤੋਂ ਘੱਟ, ਠੀਕ ਹੈ ਜੀ।
ਤਿੰਨ ਤੋਂ ਘੱਟ।
2.5 ਤੋਂ ਕਾਫੀ ਜ਼ਿਆਦਾ, ਗਿੱਠਕ ਜ਼ਿਆਦਾ ਹੋਊਗੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਹੈ, ਚੌੜਾਈ ਬਹੁਤ ਹੈ ਦੁਪੱਟੇ ਦੀ, ਐ ਨਹੀਂ ਹੈ ਵੀ ਮਰਿਆ ਜਿਹਾ ਦੁਪੱਟਾ, ਕਾਫੀ ਸੋਹਣਾ ਲੱਗਦਾ ਦੁਪੱਟਾ। ਤੇ ਲੈਂਥ ਨਾਪਦਾ ਮੈਨੂੰ ਲੱਗਦਾ 2.25 ਮੀਟਰ ਦੁਪੱਟਾ ਹੋਊਗਾ।
ਬਹੁਤ।
2.25 ਤੋਂ ਜ਼ਿਆਦਾ ਜੀ ਤੇ 2.5 ਤੋਂ 4-5 ਉਂਗਲਾਂ ਘੱਟ ਹੈ, ਤੇ ਬਾਕੀ ਲੈਂਥ ਇਹਦੀ, ਮਤਲਬ ਕਿ ਚੌੜਾਈ ਇਹਦੀ ਪੂਰੀ ਹੈ।
ਹਾਂ।
ਹੁਣ ਡਬਲ ਕਰਕੇ ਦਿਖਾ ਦਿੰਨੀ ਆ। ਕਾਫੀ ਹੈ ਲੰਬਾ ਦੁਪੱਟਾ, ਵਧੀਆ ਹੈਗਾ ਦੁਪੱਟਾ, ਛੋਟਾ ਨਹੀਂ ਹੈਗਾ। ਲਗਭਗ 2.5 ਆ, 4-5 ਉਂਗਲਾਂ ਘੱਟ ਹੈ। ਆ ਲਓ, ਇਹ ਵਾਲਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਠੀਕ ਹੈ ਜੀ। ਇਹ ਵਾਲਾ ਉਹਦੇ ਨਾਲ ਦਾ ਹੀ ਹੈ, ਬਸ ਥੋੜਾ ਫਰਕ ਹੈ ਡਿਜ਼ਾਈਨਿੰਗ ਦਾ, ਬਹੁਤ ਜ਼ਿਆਦਾ ਨਹੀਂ ਫਰਕ, ਥੋੜਾ ਜਿਹਾ ਫਰਕ ਹੈ। ਬੋਟਲ ਗ੍ਰੀਨ ਜਿਹਾ ਕਲਰ ਹੈ। ਤੇ ਲਓ ਲਓ ਜੀ, ਬਹੁਤ ਪਿਆਰਾ ਸੂਟ ਹੈ। ਉੱਪਰਲਾ ਡਿਜ਼ਾਈਨ ਦੇਖ ਲਓ ਤੇ ਨੀਚੇ ਆ ਕੇ ਫਿਰ ਡਿਜ਼ਾਈਨਿੰਗ ਦੇਖੋ, ਬਹੁਤ ਸੋਹਣਾ ਸੂਟ ਹੈ।
ਬਸ, ਬਹੁਤ ਸੋਹਣਾ ਸੂਟ।
ਤੇ ਆਹ ਵਾਲੀ ਡਿਜ਼ਾਈਨਿੰਗ ਹੋਰ ਆ ਗਈ ਇੱਥੇ ਆ ਕੇ, ਆਹ ਘੇਰੇ ਤੇ ਇਹ ਵਾਲੀ ਡਿਜ਼ਾਈਨਿੰਗ ਆ ਔਰ ਸਾਰੇ ਦੇ ਉੱਪਰ ਜਰੀ ਵਰਕ ਹੈ। ਬਿਲਕੁਲ ਕਾਟਨ ਦੇ ਵਿੱਚ ਸੂਟ ਹੈ। ਠੀਕ ਹੈ ਜੀ, ਪਿਓਰ ਕਾਟਨ ਦੇ ਵਿੱਚ। ਤੇ ਇਹ ਹੈਗੀ ਬਾਜੂ, ਆ ਮੋਰ ਜੇ ਬਣੇ ਹੋਏ ਨੇ, ਆ ਇੱਥੇ ਵੀ ਮੋਰ ਬਣੇ ਹੋਏ ਨੇ ਅਸੀਂ ਸਾਰੇ, ਤੇ ਉੱਪਰ ਆਊਟਲਾਈਨ ਦਿੱਤੀ ਹੋਈ ਹੈ। ਤੇ ਲਓ ਜੀ, ਇਹਦਾ ਦੇਖੋ ਤੁਸੀਂ ਬੈਕ ਸਾਈਡ, ਬੈਕ ਸਾਈਡ ਵੀ ਉਦਾਂ ਹੀ ਆ, ਡਿਜ਼ਾਈਨਿੰਗ ਬਹੁਤ ਜ਼ਿਆਦਾ ਪਿਆਰੀ ਹੈ। ਠੀਕ ਹੈ ਜੀ। ਤੇ ਸਲਵਾਰ ਦੇਖ ਲਓ 2.5 ਮੀਟਰ ਦੀ ਨਾਲ, ਮੈਨੂੰ ਲੱਗਦਾ ਇਹ ਵੀ ਸ਼ਾਇਦ 2.5 ਪਲੱਸ ਹੋਵੇ। ਕਾਟਨ ਮਸਲੀਨ ਦੀ ਸਲਵਾਰ ਹੈ, ਸ਼ਰਟ ਪਿਓਰ ਕਾਟਨ ਦੇ ਵਿੱਚ। ਲਓ ਜੀ, ਸਲਵਾਰ 2.5 ਤੋਂ 1 ਗਿੱਠ ਜ਼ਿਆਦਾ ਹੈ। ਠੀਕ ਹੈ ਜੀ, 2.5 ਪਲੱਸ, 2.5 ਪਲੱਸ ਹੈ, 3 ਤੋਂ ਘੱਟ ਹੈ। ਦੁਪੱਟਾ ਹੋਊਗਾ ਉਦਾਂ ਦਾ ਹੀ ਜਿਸ ਤਰ੍ਹਾਂ ਪਹਿਲਾਂ ਦੇਖ ਲਿਆ ਤੁਸੀਂ। ਇਹ ਆ ਲਓ, 2.25 ਤੋਂ ਜ਼ਿਆਦਾ, 2.5 ਤੋਂ ਘੱਟ। ਲਓ, 2.5 ਤੋਂ ਥੋੜਾ ਮੋਟਾ ਘੱਟ ਹੋਊਗਾ, 2.25 ਤੋਂ ਜ਼ਿਆਦਾ ਦੁਪੱਟਾ। ਕਾਫੀ ਸੋਹਣਾ ਦੁਪੱਟਾ ਹੈ, ਮੋਰਨੀਆਂ ਜਿਹੀਆਂ ਬਣੀਆਂ ਹੋਈਆਂ ਨੇ ਕਾਰਨਰਸ ਤੇ। ਤੇ ਲਓ ਜੀ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਨੈਕਸਟ ਦੇਖੋ, ਲਓ ਜੀ, ਬਹੁਤ ਪਿਆਰਾ ਸੂਟ ਹੈ ਇਹ ਵੀ, ਖੁੱਲਾ ਡੁੱਲਾ ਕੱਪੜਾ ਹੈ, ਮੈਨੂੰ ਲੱਗਦਾ ਇਹਦਾ ਵਾਧੂ ਕੱਪੜਾ ਲੱਗਦਾ। ਲੈਂਥ ਨਾਪਣ ਦੀ ਲੋੜ ਨਹੀਂ ਹੈ, 2.5 ਮੀਟਰ ਆਰਾਮ ਨਾਲ ਹੈਗਾ ਬਸ।
ਹਾਂ, ਬਹੁਤ ਲੰਬਾਈ ਹੈ।
ਹਾਂ, ਬਹੁਤ ਲੰਬਾ ਪਿਆ ਨੀਚੇ ਤੱਕ, ਮੈਨੂੰ ਐਂ ਲੱਗਦਾ 2.5 ਤੋਂ ਵੀ ਜ਼ਿਆਦਾ ਹੋਊਗਾ। 2.5 ਹੈ ਜੀ ਪੂਰਾ, 2.5 ਮੀਟਰ ਚ ਵਧੀਆ ਆਪਣੇ ਮਤਲਬ ਕਿ ਸੂਟ ਬਣ ਜਾਂਦਾ ਹੁੰਦਾ ਸ਼ਰਟ।
ਪਰ ਵੱਧ ਹੀ ਹੈ, ਘੱਟ ਨਹੀਂ।
ਆ ਲਓ, ਇਹ ਹੈਗੀ ਇਹਦੀ ਸਲਵਾਰ। ਤੇ ਸਲਵਾਰ ਵੀ ਦੱਸ ਦਿੰਨੀ ਆ ਤੁਹਾਨੂੰ ਕਿੰਨੀ ਹੋਊਗੀ, ਸਾਰਿਆਂ ਦੀ ਆਪਾਂ ਨਾਪ ਨਾਪ ਕੇ ਦੱਸ ਦਾਂਗੇ ਤੁਹਾਨੂੰ। 2.5 ਹੋਣੀ ਆ ਜੀ ਸਲਵਾਰ।
ਢਾਈ ਤੋਂ ਜ਼ਿਆਦਾ ਲੱਗਦੀ ਹੈ ਮੈਨੂੰ।
ਹਾਂ, 2.5 ਆਰਾਮ ਨਾਲ ਹੈ ਜੀ, ਖੁੱਲੀ ਡੁੱਲੀ 2.5 ਹੈ, ਵੱਧ ਹੋ ਸਕਦੀ, 2.5 ਤੋਂ ਘੱਟ ਨਹੀਂ ਹੋ ਸਕਦੀ। ਇਹ ਸਲਵਾਰ ਹੈ, ਇਸ ਤਰ੍ਹਾਂ ਹੀ ਬਣੂਗੀ ਆ ਲੰਬੀਆਂ ਲਾਈਨਾਂ। ਤੇ ਆਹ ਹੈਗੀ ਹੈ ਜੀ ਇਹਦੀ ਸ਼ਰਟ। ਠੀਕ ਹੈ, ਕਾਟਨ ਦੇ ਵਿੱਚ ਸੂਟ ਹੈ, ਸ਼ੰਕਰ ਬ੍ਰਾਂਡ ਦਾ ਸੂਟ ਹੈ। ਤੇ ਇਹ ਹੈ ਇਹਦਾ ਦੁਪੱਟਾ। ਇਹ ਲਓ ਜੀ, ਚੌੜਾਈ ਬਹੁਤ ਹੈ ਦੁਪੱਟੇ ਦੀ, ਕਾਟਨ ਦੇ ਵਿੱਚ ਦੁਪੱਟਾ, ਮੈਨੂੰ ਕਾਟਨ ਮਸਲੀਨ ਜੀ ਲੱਗਦੀ ਹੈ। ਆਹ ਲਓ, 2.25 ਮੀਟਰ ਦੁਪੱਟਾ ਹੋਊਗਾ, ਚੌੜਾਈ ਬਹੁਤ ਜ਼ਿਆਦਾ ਹੋਊਗੀ ਦੁਪੱਟੇ ਦੀ।
ਚੜਾਈ ਬਹੁਤ ਹੈ।
ਲਓ ਜੀ, ਨੈਕਸਟ ਦੇਖਿਓ।
ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਰਸਟ ਜਿਹਾ ਕਲਰ ਹੈ ਜੀ, ਡਾਰਕ ਰਸਟ। ਬਹੁਤ ਭੈਣਾਂ ਰਸਟ ਕਲਰ ਮੰਗਦੀਆਂ ਹੁੰਦੀਆਂ। ਨੈਕ ਦੇਖੋ ਤੁਸੀਂ, ਨੈਕ ਦੇ ਉੱਪਰ ਨਾ ਇਹਦੇ ਹੈਂਡ ਵਰਕ ਦਿੱਤਾ ਹੋਇਆ ਸਾਰਾ। ਆਹ ਦੇਖੋ ਤੁਸੀਂ, ਪੂਰਾ ਹੈਂਡ ਵਰਕ ਹੈ। ਠੀਕ ਹੈ ਜੀ। ਤੇ ਮੈਂ ਪਿਛਲੇ ਸਾਲ ਇਹਦੇ ਨਾਲ ਦਾ ਸੂਟ ਬਣਾਇਆ ਸੀਗਾ, ਬੜਾ ਪਿਆਰਾ ਲੱਗਦਾ ਇਹ ਸੂਟ ਜਦੋਂ ਪਾਉਣੇ ਆ ਤੁਸੀਂ, ਕਿਉਂਕਿ ਕਲਰ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਤੇ ਨੀਚੇ ਘੇਰੇ ਤੇ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ, ਠੀਕ ਹੈ। ਤੇ ਬੈਕ ਸਾਈਡ ਇਦਾਂ ਹੀ ਪ੍ਰਿੰਟਡ ਹੋਊਗੀ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਲਓ, ਬਹੁਤ ਸੋਹਣੀ 2.5 ਮੀਟਰ ਦੀ ਸਲਵਾਰ ਮਿਲੂਗੀ, ਲੰਬੀਆਂ ਲਾਈਨਾਂ ਦੇ ਵਿੱਚ ਮਿਲੂਗੀ। ਤੇ ਦੁਪੱਟਾ ਦੇਖੋ ਤੁਸੀਂ, ਦੁਪੱਟੇ ਦਾ ਤਾਂ ਕਹਿਣਾ ਹੀ ਕੀ ਹੈ, ਬੜਾ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਕਾਟਨ ਇੰਨੀ ਕੁ ਪਿਆਰੀ ਹੈ ਤੇ ਚੌੜਾਈ ਪੁੱਛੋ ਹੀ ਨਾ ਦੁਪੱਟੇ ਦੀ। ਤੇ ਫੋਰ ਸਾਈਡ ਆਹ ਵਾਲੇ ਫੁੱਲ ਜੇ ਮਿਲਣਗੇ ਤੁਹਾਨੂੰ, ਠੀਕ ਹੈ। ਤੇ ਆਹ ਲਓ ਜੀ, ਮੈਨੂੰ ਤਾਂ ਐਂ ਲੱਗਦਾ ਜਿਵੇਂ 2.5 ਮੀਟਰ ਹੁੰਦਾ, ਮੈਂ ਨਾਪ ਦਿੰਨੀ ਆ ਦੁਪੱਟਾ।
ਖੁੱਲਾ ਡੁੱਲਾ ਹੈ।
ਖੁੱਲਾ ਡੁੱਲਾ ਦੁਪੱਟਾ ਹੈ। ਲਓ ਜੀ, 2.5 ਤੋਂ 4 ਉਂਗਲਾਂ ਘੱਟ ਹੈ, ਲਗਭਗ 2.5 ਮੀਟਰ ਹੈ, 4 ਉਂਗਲਾਂ ਘੱਟ ਹੈ। ਜੇ ਤੁਸੀਂ ਆਹ ਫੁੱਲ ਜੇ ਲੈ ਲਓਗੇ ਨਾਲ ਤਾਂ 2.5 ਹੋਈ ਹੈ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ।
ਪਾਸੇ ਗੋਟਾ ਲੱਗਿਆ।
ਹਾਂ, ਫੋਰ ਸਾਈਡ ਇਹਦੇ ਨਾ ਤੁਹਾਨੂੰ ਇਹ ਵਾਲੀ ਮਿਲੂਗੀ, ਆਹ ਬਰੀਕ ਸਮੋਸਾ ਲੇਸ ਜੀ। ਕਾਫੀ ਵਧੀਆ ਸੂਟ ਹੈ ਜੀ। ਤੇ ਨੈਕਸਟ ਹੈਗਾ, ਲਓ ਆਹ ਵਾਲਾ। ਲਓ ਜੀ, ਪ੍ਰਿੰਟ ਦੇਖ ਲਓ। ਤੇ ਕੱਪੜਾ ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਕਾਟਨ ਦਾ ਸੂਟ ਆਊਗਾ ਤੁਹਾਡੇ ਕੋਲੇ, ਠੀਕ ਹੈ, ਕੈਮਰਿਕ ਕਾਟਨ। ਲਓ, ਮਸਟਰਡ ਜਿਹਾ ਕਲਰ ਹੈ, ਯੈਲੋ ਨਹੀਂ ਹੈਗਾ, ਮਸਟਰਡ ਕਲਰ ਹੈ। ਲਓ, ਆਹ ਵਾਲਾ ਪ੍ਰਿੰਟ ਹੈ।
ਬਸ ਇੱਥੇ ਸਹੀ ਆ ਬਸ।
ਔਰ ਘੇਰੇ ਤੇ ਆਹ ਵਾਲਾ ਬਾਰਡਰ ਹੈ।
ਇੱਥੇ ਰੰਗ ਵੇਖ ਲੈਣ, ਸਹੀ ਆ।
ਠੀਕ ਹੈ। ਆਹ ਤੁਹਾਨੂੰ ਘੇਰੇ ਤੇ ਆਹ ਵਾਲਾ ਬਾਰਡਰ ਮਿਲੂਗਾ, ਠੀਕ ਹੈ। ਇਹ ਵਾਲੀ ਬਾਜੂ ਮਿਲੂਗੀ ਤੇ ਬੈਕ ਸਾਈਡ ਤੇ ਫਿਰ ਤੁਹਾਨੂੰ ਇਹ ਵਾਲਾ ਬਾਰਡਰ ਮਿਲੂਗਾ, ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, 2.5 ਮੀਟਰ ਤਾਂ ਪੱਕਾ ਹੋਊਗੀ। ਸ਼ੰਕਰ ਬ੍ਰਾਂਡ ਦਾ ਸੂਟ ਹੈ, ਥੋੜੀ ਬਹੁਤੀ ਵੱਧ ਹੋ ਸਕਦੀ ਹੈ, ਘੱਟ ਨਹੀਂ ਹੋ ਸਕਦੀ, ਠੀਕ ਹੈ। 2.5 ਤਾਂ ਪੱਕਾ ਹੋਊਗੀ। ਲਓ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈ, ਕੈਮਰਿਕ ਕਾਟਨ ਦੇ ਵਿੱਚ ਸੂਟ ਆਊਗਾ ਤੁਹਾਡੇ ਕੋਲੇ। ਦੁਪੱਟਾ ਦੇਖ ਲਓ, ਦੁਪੱਟਾ ਪਹਿਲਾਂ ਡਬਲ ਹੀ ਦਿਖਾ ਦਾਂ ਤੁਹਾਨੂੰ ਮੈਂ ਇਹਦਾ।
ਦਿਖਾ ਦੇ, ਹਾਂ।
ਬਹੁਤ ਸੋਹਣਾ ਦੁਪੱਟਾ ਹੈ, 2.25 ਪਲੱਸ ਹੋਊਗਾ ਜੀ, 2.5 ਤੋਂ ਥੋੜਾ ਬਹੁਤਾ ਘੱਟ ਹੋਊਗਾ, 2.25 ਤੋਂ ਜ਼ਿਆਦਾ ਹੋਊਗਾ।
ਸ਼ਿਫੋਨ ਦਾ।
ਪਿਓਰ ਸ਼ਿਫੋਨ ਦਾ ਦੁਪੱਟਾ, ਸਿਰ ਤੇ ਟਿਕਣ ਵਾਲਾ ਦੁਪੱਟਾ ਹੈ, ਚੌੜਾਈ ਚੜੂਈ ਵਧੀਆ ਹੈਗੀ ਹੈ, ਬਹੁਤ ਸੋਹਣਾ ਦੁਪੱਟਾ ਹੈਗਾ, ਠੀਕ ਹੈ। ਲਓ ਜੀ, ਨੈਕਸਟ ਦੇਖੋ।
ਆਹ ਲਓ, ਪ੍ਰਿੰਟਿੰਗ ਦੇਖ ਲਓ ਜੀ। ਲਓ, ਬਿਲਕੁਲ ਪਿਓਰ ਕਾਟਨ ਸੂਟ, ਬਿਲਕੁਲ ਪਿਓਰ ਕਾਟਨ, ਭੋਰਾ ਵੀ ਵਿੱਚ ਮਿਕਸਿੰਗ ਵਾਲੀ ਗੱਲ ਨਹੀਂ ਹੈਗੀ। ਤੇ ਆਹ ਹੈਗਾ ਘੇਰਾ ਇਹਦਾ, ਠੀਕ ਹੈ, ਬਾਰਡਰ ਇੱਥੋਂ ਬਾਜੂ ਨਿਕਲਣੀ ਇੱਧਰਲੀ ਸਾਈਡ ਤੋਂ। ਤੇ ਇਹ ਹੈਗੀ ਇਹਦੀ ਬੈਕ ਸਾਈਡ, ਠੀਕ ਹੈ ਜੀ। ਤੇ ਇਹ ਹੈਗੀ ਸਲਵਾਰ, 2.5 ਪਲੱਸ ਹੀ ਹੋਊਗੀ ਸਲਵਾਰ, 2.5 ਤੋਂ ਘੱਟ ਨਹੀਂ ਹੁੰਦੀ, ਜ਼ਿਆਦਾ ਹੋਊਗੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਬਿਲਕੁਲ ਕਾਟਨ ਦੇ ਵਿੱਚ ਦੁਪੱਟਾ। ਇਹ ਲਓ, ਚੌੜਾਈ ਬਹੁਤ ਹੈ ਤੇ ਲੰਬਾਈ 2.25। ਚੌੜਾਈ ਇੰਨੀ ਜ਼ਿਆਦਾ ਵੀ ਇਹਨੇ ਲੰਬਾਈ ਵੀ ਪੂਰੀ ਕਰਤੀ।
ਹੂੰ।
ਤੇ ਆਹ ਹੈਗਾ ਇਹਦਾ ਕੰਨੀਆਂ ਦੇ ਉੱਪਰ ਇਸ ਤਰ੍ਹਾਂ ਦਾ ਬਾਰਡਰ, ਠੀਕ ਹੈ ਜੀ। ਸੂਟ ਬਹੁਤ ਪਿਆਰਾ ਹੈ, ਕੱਪੜਾ ਪੂਰਾ ਐਨ ਵਧੀਆ ਆਊਗਾ, ਕੱਪੜੇ ਦੀ ਚਿੰਤਾ ਨਾ ਕਰਿਓ। ਤੇ ਇਹ ਹੈਗਾ ਅਗਲਾ ਸੂਟ ਤੁਹਾਨੂੰ ਮਿਲੂਗਾ ਬਿਲਕੁਲ ਕਾਟਨ ਦੇ ਵਿੱਚ। ਲਓ ਜੀ, ਕਲਰ ਦੇਖ ਲਓ, ਬਹੁਤ ਪਿਆਰਾ ਕਲਰ ਹੈ। ਪੱਟੀ ਐਡਜਸਟੇਬਲ ਹੈ, ਹਟਾ ਕੇ ਇੱਧਰ ਉੱਧਰ ਕਰ ਸਕਦੇ ਹੋ ਤੁਸੀਂ, ਉੱਚੀ ਨੀਵੀਂ ਕਰ ਸਕਦੇ ਹੋ, ਸਾਈਡ ਤੇ ਕਰ ਸਕਦੇ ਹੋ।
ਸੀਸੇ 'ਚ ਲੱਗੇ।
ਵਿੱਚ ਮਿਰਰ ਵਰਕ ਹੋਇਆ ਹੋਇਆ। ਕਾਟਨ ਬਿਲਕੁਲ ਪਿਓਰ ਮਿਲੂਗੀ, ਬਿਲਕੁਲ ਸੀ ਥਰੂ ਨਹੀਂ ਹੈਗੀ, ਤੁਹਾਨੂੰ ਕੋਈ ਲਾਈਨਿੰਗ ਦੀ, ਕੋਈ ਅੰਡਰਸ਼ਰਟ ਦੀ ਜ਼ਰੂਰਤ ਨਹੀਂ ਹੈਗੀ। ਤੇ ਲਓ ਜੀ, ਇਹ ਮਿਲੂਗੀ 2.5 ਮੀਟਰ ਦੀ ਸਲਵਾਰ। ਫਿਰ ਵੀ ਮੈਂ ਇੱਕ ਵਾਰ ਸਲਵਾਰ ਨਾਪ ਦੇਵਾਂ। 2.5 ਮੀਟਰ। ਲਓ ਜੀ, 2.5 ਮੀਟਰ ਦੀ ਸਲਵਾਰ ਹੋਊਗੀ ਔਰ ਇਸ ਤਰ੍ਹਾਂ ਲੰਬੀਆਂ ਲਾਈਨਾਂ 'ਚ ਇਦਾਂ ਹੀ ਹੋਊਗੀ, ਇਦਾਂ ਹੀ ਹੋਣੀ ਚਾਹੀਦੀ ਹੈ।
ਹੂੰ।
ਤੇ ਲਓ ਦੁਪੱਟਾ ਦੇਖੋ, ਕਾਟਨ ਦਾ ਹੀ ਦੁਪੱਟਾ ਆਊਗਾ। ਆਹ ਲਓ, ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਸੋਹਣਾ। ਗਰਮੀਆਂ ਦੇ ਅਕੋਰਡਿੰਗਲੀ ਕਲਰ ਵੀ ਬਹੁਤ ਪਿਆਰਾ ਹੈ, ਠੀਕ ਹੈ।
ਹੂੰ।
ਲਓ ਲਓ ਜੀ, ਲਾਸਟ ਸੂਟ। ਲਓ ਜੀ, ਬੇਬੀ ਪਿੰਕ ਕਲਰ ਹੈ, ਕਾਟਨ ਬਹੁਤ ਸੋਹਣੀ ਹੈ। ਤੇ ਆਹ ਲੇਸਸ ਲੱਗੀਆਂ ਹੋਈਆਂ ਨੇ ਦੋਨੋਂ, ਆਹ ਵਿੱਚ ਵਰਕ ਹੋਇਆ ਹੋਇਆ, ਠੀਕ ਹੈ ਜੀ। ਬਿਲਕੁਲ ਕਾਟਨ ਦੇ ਵਿੱਚ ਸੂਟ ਰਹੂਗਾ, 5 ਮੀਟਰ ਦਾ ਸੂਟ ਆਊਗਾ। ਇਹ ਲਓ, ਇਸ ਤਰ੍ਹਾਂ ਦਾ ਸੂਟ, ਪੈਨਲ ਬਣੇ ਹੋਏ ਨੇ, ਠੀਕ ਹੈ ਜੀ। ਤੇ ਨੈਕਸਟ ਹੈਗੀ ਹੈ ਇਹਦੇ ਨਾਲ ਆ ਦੁਪੱਟਾ, ਹੋਰ ਤਾਂ ਨਹੀਂ ਮੈਨੂੰ ਲੱਗਦਾ ਕਿਤੇ। ਘੇਰੇ ਤੇ ਲੇਸ ਲੱਗੀ ਹੋਈ ਹੈ, ਆਹ ਲਓ, ਘੇਰੇ ਤੇ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ, ਠੀਕ ਹੈ। ਬਿਲਕੁਲ ਕਾਟਨ ਦੇ ਵਿੱਚ ਸੂਟ ਰਹੂਗਾ ਬਿਲਕੁਲ।
ਆਹ ਲੀਹਾਂ ਜਿਹੀਆਂ ਵਾਲਾ ਕਿ ਪ੍ਰਿੰਟ ਜਿਹਾ?
ਹਾਂ, ਵਿੱਚ ਡਿਜ਼ਾਈਨਿੰਗ ਜੀ ਹੈ, ਪ੍ਰਿੰਟ ਜਿਹਾ, ਪਲੇਨ ਨਹੀਂ ਹੈਗਾ।
ਨੇੜੇ ਆ ਕੇ ਰੰਗ ਹੋਰ ਹੀ ਬਣ ਜਾਂਦਾ।
ਲਓ ਜੀ, ਇਹ ਹੈਗਾ ਕਾਟਨ ਮਸਲੀਨ ਦੇ ਵਿੱਚ ਦੁਪੱਟਾ, ਫੋਰ ਸਾਈਡ ਲੇਸ ਤੇ ਇੱਕ ਇੱਕ ਬਰੀਕ ਲੇਸ ਵਿੱਚ ਦਿੱਤੀ ਹੋਈ ਹੈ। Baby pink colour, exact baby pink colour, ਖੁੱਲਾ ਡੁੱਲਾ ਦੁਪੱਟਾ, ਠੀਕ ਹੈ। 2.25 ਪਲੱਸ ਹੀ ਹੋਊਗਾ, ਚੌੜਾਈ ਬਹੁਤ ਹੈ। ਲਓ ਜੀ, ਇਹ ਸੀਗੇ ਅੱਜ ਵਾਲੇ ਸੂਟ। ਤੇ ਹੁਣ ਮੈਂ ਤੁਹਾਨੂੰ ਦੁਪੱਟਾ ਟਾਵਲ ਦਿਖਾ ਦਿਆਂ।
ਆ ਲਓ। ਲਓ ਜੀ, ਟਾਵਲ ਹੋਣਗੇ ਜਿਹੜੇ ਮਾਈਕਰੋਫਾਈਬਰ ਦੇ ਵਿੱਚ ਹੋਣਗੇ, ਬਹੁਤ ਵਧੀਆ ਤੇ ਵੱਡੇ ਵੱਡੇ ਟਾਵਲ ਨੇ। ਮੈਂ ਹਮੇਸ਼ਾ ਨਾਪ ਕੇ ਦੱਸਦੀ ਹੁੰਨੀ ਆ ਤੇ ਤੁਹਾਨੂੰ ਅੱਜ ਫੇਰ ਨਾਪ ਕੇ ਦੱਸ ਦਿੰਨੀ ਆ। ਲਓ ਜੀ, ਲਗਭਗ 1.5 ਮੀਟਰ ਲੰਬਾ ਹੈਗਾ ਤੇ 0.75 ਮੀਟਰ ਚੌੜਾ ਹੈਗਾ। ਲੰਬਾਈ ਚੌੜਾਈ ਬਹੁਤ ਜ਼ਿਆਦਾ ਹੈ, ਖੁੱਲਾ ਡੁੱਲਾ ਟਾਵਲ ਹੈਗਾ। ਲਾਈਟ weight ਇੰਨਾ ਕਿ ਚੱਕੇ ਤੇ ਪਤਾ ਵੀ ਨਹੀਂ ਲੱਗਦਾ ਔਰ ਬਹੁਤ ਕਾਮਯਾਬ ਟਾਵਲ ਨੇ ਇਹ, ਬਹੁਤ ਜ਼ਿਆਦਾ, ਠੀਕ ਹੈ। ਬਹੁਤ ਭੈਣਾਂ ਕੋਲ ਚਲੇ ਗਏ। ਤੇ ਜੇ ਤਾਂ ਤੁਸੀਂ ਇੱਕ ਟਾਵਲ ਲੈਣਾ ਹੈ ਤੇ 130 ਰੁਪਏ ਦਾ ਹੋਊਗਾ ਤੇ ਸ਼ਿਪਿੰਗ ਤੁਹਾਨੂੰ ਦੇਣੀ ਪਊਗੀ ਐਕਸਟਰਾ 50 ਰੁਪਏ। ਦੋ ਟਾਵਲ ਲੈਣੇ ਨੇ, ਤਿੰਨ ਟਾਵਲ ਲੈਣੇ ਨੇ, ਤਾਂ ਵੀ ਤੁਹਾਨੂੰ ਤਿੰਨ ਟਾਵਲ ਤੱਕ ਤੁਹਾਨੂੰ 50 ਰੁਪਏ ਸ਼ਿਪਿੰਗ ਪਊਗੀ, ਠੀਕ ਹੈ ਜੀ। ਅਗਰ ਤੁਸੀਂ ਕਿਸੇ ਸੂਟ ਦੇ ਨਾਲ ਇਹਨੂੰ ਬਾਈ ਕਰਦੇ ਹੋ, ਫਿਰ ਸ਼ਿਪਿੰਗ ਐਕਸਟਰਾ ਨਹੀਂ ਪਊਗੀ, ਫਿਰ ਤੁਹਾਨੂੰ ਐਂ ਹੀ ਆਊਗਾ 130 ਰੁਪਏ 'ਚ। ਤੇ ਅਗਲਾ ਦੇਖ ਲਓ, ਇਹ ਵਾਲਾ ਕਲਰ ਹੈ। ਲਓ, ਜਾਮਣੀ ਐਂਡ ਵਾਈਟ, ਲਾਈਟ ਜਾਂ ਜਾਮਣੀ ਤੇ ਵਾਈਟ, ਠੀਕ ਹੈ ਜੀ। ਤੇ ਨੈਕਸਟ ਦੇਖੋ ਇਹ ਵਾਲਾ, ਲਓ, ਕਾਫੀ ਐਂਡ ਵਾਈਟ, ਠੀਕ ਹੈ ਜੀ। ਨੈਕਸਟ ਦੇਖੋ ਇਹ ਵਾਲਾ ਆ ਗਿਆ ਸਹੀ ਕਲਰ, ਬਹੁਤ ਸੋਹਣੇ ਕਲਰ ਨੇ ਜੀ। ਤੇ ਨੈਕਸਟ ਹੈਗਾ ਇਹ ਵਾਲਾ, ਡਿਜ਼ਾਈਨਿੰਗ ਦੇਖ ਲਓ, ਮੈਂ ਥੋੜਾ ਖੋਲ ਕੇ ਦਿਖਾ ਦਿਆਂ। ਇਦਾਂ ਡਿਜ਼ਾਈਨਿੰਗ ਹੈ ਇਹ, ਇਦਾਂ ਕਰਕੇ, ਠੀਕ ਹੈ ਜੀ। ਲਓ, ਅੱਗੇ ਹੈਗਾ ਇਹ ਵਾਲਾ, ਲਓ, ਕਲਰ ਫਰਕ ਹੈ, ਥੋੜਾ ਥੋੜਾ ਕਲਰ ਦਾ ਫਰਕ ਪਈ ਜਾਂਦਾ ਔਰ ਥੋੜਾ ਥੋੜਾ ਡਿਜ਼ਾਈਨਿੰਗ ਦਾ ਫਰਕ ਪਈ ਜਾਂਦਾ। ਜਿਹੜਾ ਮਰਜ਼ੀ ਲੈ ਲਓ ਜੀ, ਕਲਰ ਸਾਰੇ ਸੋਹਣੇ ਨੇ, ਪਿੰਡਾ ਹੀ ਪੂੰਝਣਾ ਹੁੰਦਾ ਨਾਲੇ ਵੈਸੇ ਵੀ ਕਲਰ ਨਾਲ ਇਹਨਾਂ ਦੇ ਕਿਹੜਾ ਰੰਗ ਉਗਰਨੇ ਆ।
ਹਾਂ।
ਆ ਲਓ, ਜਿਹੜਾ ਮਰਜ਼ੀ ਕਲਰ ਚੱਕ ਲਓ, ਠੀਕ ਹੈ। ਨੈਕਸਟ ਦੇਖੋ, ਆ ਲਓ। ਲਓ ਜੀ, ਨੈਕਸਟ ਦੇਖ ਲਓ, ਆ ਲਓ, ਠੀਕ ਹੈ। ਚੱਕੋ, 130 ਦੇ ਵਿੱਚ ਇੱਕ ਟਾਵਲ, 130 ਚ ਨਹੀਂ, 50 ਰੁਪਏ, 180 ਦੇ ਵਿੱਚ ਆਊਗਾ, 50 ਰੁਪਏ ਸ਼ਿਪਿੰਗ। ਦੋਵਾਂ ਤੇ ਵੀ 50 ਰੁਪਏ ਸ਼ਿਪਿੰਗ ਹੈ, ਤਿੰਨਾਂ ਦੇ ਵੀ 50 ਹੈ। ਜੇ ਚਾਰ ਲਓਗੇ ਤਾਂ ਫਿਰ 100 ਰੁਪਏ ਸ਼ਿਪਿੰਗ ਹੋ ਜੂਗੀ। ਜੇ ਸੂਟ ਨਾਲ ਕਿਸੇ ਨਾਲ ਲੈਣੇ ਹੋ ਤਾਂ 130 ਦੇ ਵਿੱਚ ਹੀ ਆਊਗਾ, ਚਾਹੇ ਇੱਕ ਲੈ ਲਓ, ਦੋ ਲੈ ਲਓ, ਤਿੰਨ ਲੈ ਲਓ, ਠੀਕ ਹੈ ਜੀ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।